ਮਾਤਾ ਕੇ ਉਦਰ ਮਹਿ ਪ੍ਰਤਿਪਾਲ ਕਰੇ, ਸੋ ਕਿਉ ਮਨਹੁ ਵਿਸਾਰੀਐ।
ਮਾਤਾ ਕੇ ਉਦਰ ਮਹਿ ਪ੍ਰਤਿਪਾਲ ਕਰੇ। ਦੇਖੋ, ਕਹਿੰਦੇ ਮਾਤਾ ਦੇ ਉਦਰ ਦੇ ਵਿੱਚ ਬੱਚਾ ਹੁੰਦਾ, ਰੋ ਹੋ ਨਹੀਂ ਸਕਦਾ, ਮੰਗ ਕੁਝ ਹੋ ਨਹੀਂ ਸਕਦਾ, ਹੱਥ ਪੈਰ ਉਹ ਨਹੀਂ ਹਿਲਾ ਸਕਦਾ। ਉੱਥੇ ਵੀ ਉਹਨੂੰ ਜਿਉਂਦਾ ਰੱਖਿਆ, ਪ੍ਰਤਿਪਾਲ ਕਰ, ਸਾਹ ਵੀ ਨਹੀਂ ਆਉਂਦਾ, ਬਿਨਾਂ ਸਾਹ ਤੇ ਰੱਖਿਆ ਹੋਇਆ। ਪ੍ਰਤਿਪਾਲ ਕਰ ਰਿਹਾ, ਛੋਟੇ ਤੇ ਬੜਾ ਕਰ ਰਿਹਾ। ਬਿੰਦ ਤੇ ਜਿਨ ਪਿੰਡ ਕੀਆ, ਇੱਕ ਬੂੰਦ ਤੋਂ ਪਿੰਡ ਬਣਾਤਾ, ਸਰੀਰ ਬਣਾਤਾ ਉੱਥੇ। ਸੋ ਕਿਉ ਮਨਹੁ ਵਿਸਾਰੀਐ? ਉਹ ਕਿਉਂ ਵਿਸਾਰਦੇ ਹੋ ਤੁਸੀਂ ਉਹਨੂੰ ਮਨੋ? ਉਹ ਕਿਹਨੇ ਉੱਥੇ ਪ੍ਰਤਿਪਾਲ ਰੱਖਿਆ ਹੋਇਆ? ਬਸ ਇਹ ਖੋਜਣ ਦੀ ਵਿਸ਼ਾ। ਮਾਤਾ ਕੇ ਉਦਰ ਮਹਿ ਪ੍ਰਤਿਪਾਲ ਕਰੇ, ਕੌਣ ਕਰੇ ਪ੍ਰਤਿਪਾਲ? ਮਾਤਾ ਕਰਦੀ ਹੈ ਪ੍ਰਤਿਪਾਲ ਉੱਥੇ? ਨਹੀਂ ਕਰਦੀ। ਕਿਸੇ ਦਾ ਉੱਥੇ ਹੱਥ ਨਹੀਂ ਉੱਪੜਦਾ। ਹੋ ਰਹੀ ਹੈ ਪ੍ਰਤਿਪਾਲ। ਉੱਥੇ ਪ੍ਰਤਿਪਾਲ ਕੌਣ ਕਰਦਾ? ਖੋਜ ਦਾ ਵਿਸ਼ਾ ਹੈ ਇਹ ਤਾਂ, ਖੋਜ ਦਾ ਵਿਸ਼ਾ। ਸਵਾਲ ਹੈ, ਕੌਣ ਕਰੇ ਪ੍ਰਤਿਪਾਲ? ਜਿਹਨੇ ਸ੍ਰਿਸ਼ਟੀ ਸਾਜੀ ਹੈ, ਉਹੀ ਪ੍ਰਤਿਪਾਲ ਕਰਦਾ।
ਮਨਹੁ ਕਿਉ ਵਿਸਾਰੀਐ ਏਵਡ ਦਾਤਾ, ਜੇ ਅਗਨੀ ਮਹਿ ਆਹਾਰ ਪਹੁੰਚਾਵੈ।
ਉੱਥੇ ਆਹਾਰ ਉਹਨੂੰ ਖੁਰਾਕ ਮਿਲਦੀ ਹੈ, ਅੱਗ ਉੱਥੇ। ਇਧਰਲੇ ਪਾਸੇ ਮਾਂਸ ਖਾ ਲੈਂਦੇ, ਹਜਮ ਹੋ ਜਾਂਦਾ, ਗਲ ਜਾਂਦਾ, ਖਤਮ ਹੋ ਜਾਂਦਾ। ਇਧਰਲੇ ਪਾਸੇ ਮਾਂਸ ਪੈਦਾ ਹੋ ਰਿਹਾ। ਅੱਗ ਇੱਕੋ ਹੀ ਹੈ, ਇੱਕੋ ਹੀ ਭੱਠੀ ਹੈ। ਓਨੀ ਓ ਟੈਂਪਰੇਚਰ ਹੈ ਇੱਧਰ ਵੀ, ਇੱਧਰ ਵੀ। ਮਿਹਦੇ 'ਚ ਵੀ ਟੈਂਪਰੇਚਰ ਓਨੀ ਹੈ। ਸਾਰੇ ਸਰੀਰ ਦੀ ਬਾਡੀ ਦੀ ਟੈਂਪਰੇਚਰ ਇੱਕ ਹੈ। ਇੱਕ ਪਾਸੇ ਮਾਂਸ ਹਜਮ ਹੋ ਰਿਹਾ, ਇੱਕ ਪਾਸੇ ਮਾਂਸ ਬਣ ਰਿਹਾ। ਕੀ ਕਰਾਮਾਤ ਹੈ!
ਮਨਹੁ ਕਿਉ ਵਿਸਾਰੀਐ ਏਵਡ ਦਾਤਾ।
ਮਨਹੁ ਕਿਉ ਵਿਸਾਰੀਐ ਏਵਡ ਦਾਤਾ।
ਜੇ ਅਗਨੀ ਮਹਿ ਆਹਾਰ ਪਹੁੰਚਾਵੈ।
ਅਗਨ ਦੇ ਵਿੱਚ ਆਹਾਰ ਪਹੁੰਚਾ ਰਿਹਾ ਤੁਹਾਨੂੰ, ਖੁਰਾਕ ਪਹੁੰਚਾ ਰਿਹਾ। ਕਿੱਡਾ ਵੱਡਾ ਸਿਸਟਮ ਕੀਤਾ ਹੋਇਆ ਉਹਨੇ। ਐਵੇਂ ਪੈਦਾ ਹੋ ਗਏ? ਸਾਨੂੰ ਚਲੋ ਜੀ, ਇਹ ਤਾਂ ਬਸ ਹੋ ਹੀ ਜਾਂਦੇ ਨੇ ਪੈਦਾ। ਕਿਹੜਾ ਆਪ ਕਰਨਾ? ਆਪ ਕਰਨਾ ਹੋਵੇ ਪਤਾ ਲੱਗ ਜਾਵੇ। ਇਹ ਕੰਮ ਆਦਮੀ ਨੇ ਕਰਨਾ ਹੋਵੇ, ਪਤਾ ਲੱਗ ਜਾਵੇ ਕਿਵੇਂ ਹੁੰਦਾ। ਕਿਉਂ ਰੈਡੀਮੇਡ ਹੈਗਾ, ਆਪੇ ਹੋ ਜਾਂਦਾ ਪੈਦਾ। ਆਦਮੀ ਨੂੰ ਕੀ ਲੋੜ ਹੈ ਦਿਮਾਗ ਤੇ ਬੋਝ ਦੇਣ ਦੀ? ਉਧਰ ਨੂੰ ਇਸ਼ਾਰਾ ਕੀਤਾ, ਆਹ ਦੇਖੋ ਕੀ ਹੋ ਰਿਹਾ ਹੈ ਤੁਹਾਡੇ ਨੇੜੇ ਹੀ। ਉੱਥੇ ਅੱਗ ਦੇ ਵਿੱਚ ਆਹਾਰ ਪਹੁੰਚ ਰਿਹਾ, ਉਹਨੂੰ ਖੁਰਾਕ। ਏਵਡ ਦਾਤਾ ਹੈ ਉਹ, ਉਹਨੂੰ ਵਿਸਾਰਿਆ ਹੋਇਆ ਜਿਹਨੂੰ ਤੁਸੀਂ। ਹਾਂਜੀ।
ਓਸ ਨੂੰ ਕਿਉ ਪੋਹ ਨ ਸਕੀ, ਜਿਸ ਨੂੰ ਆਪਣੀ ਲਿਵ ਲਾਵੈ।
ਜਿਸ ਨੂੰ ਆਪਣੀ ਲਿਵ ਲਾ ਦੇਵੇ ਨਾ, ਕੋਈ ਵੀ ਖਤਰਾ ਉਹਨੂੰ ਪੋਹ ਨਹੀਂ ਸਕਦਾ, ਉਹਦੇ ਨੇੜੇ ਵੀ ਨਹੀਂ ਜਾ ਸਕਦਾ, ਨਾ ਕੋਈ ਵਿਕਾਰ, ਨਾ ਕੋਈ ਔਗਣ, ਇੱਥੋਂ ਤੱਕ ਕਿ ਕਾਲ ਵੀ ਨਹੀਂ ਉਹਨੂੰ ਪੋਹ ਸਕਦਾ। ਲੋਭ ਉਹਨੂੰ ਪੋਹ ਨਹੀਂ ਸਕਦਾ, ਲੋਭ ਆਪਣੇ ਵੱਲ ਖਿੱਚ ਨਹੀਂ ਸਕਦਾ ਉਹਨੂੰ। ਕ੍ਰੋਧ ਉਹਦੇ ਤੇ ਆਪਣਾ ਅਸਰ ਨਹੀਂ ਦਿਖਾ ਸਕਦਾ। ਮੋਹ ਆਪਣਾ ਅਸਰ ਨਹੀਂ ਪਾ ਸਕਦਾ ਉਹਦੇ ਤੇ। ਪੋਹ ਸਕਣ ਦਾ ਅਸਰ ਪਾਉਣਾ ਹੁੰਦਾ। ਕਾਲ ਆਪਣੀ ਭੈ ਨਹੀਂ ਦੇ ਸਕਦਾ ਉਹਨੂੰ, ਕਾਲ ਦੀ ਉਹਨੂੰ ਕੋਈ ਭੈ ਨਹੀਂ। ਇਹ ਅਸਰ ਨੇ ਸਾਰੇ।
ਕ੍ਰੋਧ ਉਹਦੀ ਬੁੱਧੀ ਨੂੰ ਛੀਣ ਨਹੀਂ ਕਰ ਸਕਦਾ, ਕ੍ਰੋਧ ਬੁੱਧੀ ਫੇਲ ਕਰ ਦਿੰਦਾ। ਉਹਦੇ ਕੋਲ ਵਿਵੇਕ ਬੁੱਧੀ ਹੈ। ਕ੍ਰੋਧ ਸੰਸਾਰ 'ਚ ਐਡਾ ਨਹੀਂ ਜਿਹੜਾ ਵਿਵੇਕ ਬੁੱਧੀ ਦੇ ਉੱਤੇ ਦੀ, ਵਿਵੇਕ ਬੁੱਧੀ ਦੇ ਉੱਤੇ ਹਾਵੀ ਹੋ ਜਵੇ। ਵਿਵੇਕ ਬੁੱਧੀ ਸਭ ਤੋਂ ਪਰਮੇਸ਼ਰ ਦੀ ਸ਼ਕਤੀ ਹੈ ਉਹ। ਉਹ ਤੇ ਕ੍ਰੋਧ ਕਿਵੇਂ ਹਾਵੀ ਹੋ ਜੂ? ਕ੍ਰੋਧ ਕਿਵੇਂ ਹਾਵੀ ਹੋ ਜੂ? ਉਹ ਵੀਰ ਰਸ ਵੀ ਉਹਨੂੰ ਆਪ ਆਉਣਾ ਪੈਂਦਾ ਆਪਣੀ ਮਰਜ਼ੀ ਨਾਲ। ਜਬ ਬਾਣ ਲੱਗ ਗਿਆ ਤਵੇ ਰੋਸ ਜਾਗੇ, ਉਹ ਵੀ ਜਾਣ ਕਰਦਾ, ਕਹਿੰਦਾ ਚੰਗਾ ਹੁਣ ਇਹਨੂੰ ਦੱਸ ਦਈਏ, ਇਹਨੂੰ ਭੁਲੇਖਾ, ਉਹਦਾ ਭੁਲੇਖਾ ਕੱਢਣ ਵਾਸਤੇ। ਉਹ ਵੀ ਸੀਰਾ ਤਾਤਾ ਨਹੀਂ ਹੁੰਦਾ ਇਹ, ਹਰ ਕਿਤੇ ਸੀਰਾ ਤਾਤਾ ਹੁੰਦਾ। ਕ੍ਰੋਧ ਨਾਲ ਤਾਤਾ ਹੋ ਗਿਆ ਫਿਰ ਨਾ ਭੈ ਹੁੰਦਾ ਨਾ ਉਹਨੂੰ ਕ੍ਰੋਧ ਹੁੰਦਾ। ਉਹ ਸੀਰਾ ਤਾਤਾ, ਉਹਨੂੰ ਕਹਿੰਦਾ ਪਾਣੀ ਸੀਰਾ ਤਾਤਾ ਹੋ ਜਾਂਦਾ, ਸੀਰਾ ਠੰਡਾ ਹੋ ਜਾਂਦਾ, ਤਾਤਾ ਗਰਮ ਹੋ ਜਾਂਦਾ। ਗਰਮ ਨਹੀਂ ਹੁੰਦਾ, ਠੰਡਾ ਵੀ ਨਹੀਂ ਹੁੰਦਾ, ਨਾ ਭੈ ਆਵੇ ਨਾ ਕ੍ਰੋਧ ਆਵੇ।
ਆਪਣੀ ਲਿਵ ਆਪੇ ਲਾਏ।
ਆਪਣੀ ਲਿਵ ਆਪੇ ਲਾਏ।
ਗੁਰਮੁਖੀ ਸਦਾ ਸਮਾਲੀਐ।
ਆਪਣੀ ਲਿਵ ਆਪੇ ਲਾਉਂਦਾ, ਆਪਣੀ ਭੁੱਖ ਆਪੇ ਲਾਉਂਦਾ। ਗੁਰਮੁਖ ਸਦਾ ਸਮਾਲੀਐ। ਜਿਹੜੇ ਗੁਰਮੁਖ ਨੇ ਉਹਨਾਂ ਨੂੰ ਲੱਗਦੀ ਹੈ, ਉਹ ਗੁਰਮੁਖ ਫਿਰ ਸਮਾਈ ਰਹਿੰਦੇ ਨੇ।
ਕਹੈ ਨਾਨਕ ਏਵਡ ਦਾਤਾ ਸੋ ਕਿਉ ਮਨੋ ਵਿਸਾਰੀਐ।
ਕਹੈ ਨਾਨਕ ਏਵਡ ਦਾਤਾ ਸੋ ਕਿਉ ਮਨੋ ਵਿਸਾਰੀਐ। ਅਮਲੀ ਕੋ ਜੈਸੇ ਅਮਲ ਬਾਹਲਾ ਤੇਰੇ ਤੈਸੇ ਮੇਰੇ ਮਨ ਰਾਮਈਆ। ਜਿਵੇਂ ਅਮਲੀ ਨੂੰ ਅਮਲ ਦੇ ਖੇਤ ਚ ਬਿਠਾ ਦਈਏ, ਉਹਨੇ ਘਰ ਨੂੰ ਕੀ ਕਰਨ ਜਾਣਾ? ਕਹਿੰਦਾ ਵੀ ਇੱਥੇ ਦੇ ਜਾਓ ਰੋਟੀ, ਕੋਈ ਨਹੀਂ, ਇੱਥੇ ਚੱਲ ਹੋਰ ਕੁਝ ਖਾ ਖੂ ਕੇ ਮੈਂ ਪੂਰਾ, ਉਹਦੇ ਬਿਨਾਂ ਤਾਂ ਸਰਜੂ, ਅਮਲ ਬਿਨਾਂ ਨਹੀਂ ਨਾ ਸਰਨਾ। ਰੋਟੀ ਸਰੀਰ ਨੂੰ ਚਾਹੀਦੀ, ਅਮਲ ਉਹਨੂੰ ਚਾਹੀਦਾ। ਅਮਲ ਦਾ ਸੰਬੰਧ ਸਰੀਰ ਨਾਲ ਘੱਟ, ਆਤਮਾ ਨਾਲ ਜ਼ਿਆਦਾ। ਅਮਲ ਦਾ ਸੰਬੰਧ ਸਰੀਰ ਨਾਲ ਘੱਟ, ਆਤਮਾ ਨਾਲ ਜ਼ਿਆਦਾ। ਰੋਟੀ ਦਾ ਸੰਬੰਧ ਸਰੀਰ ਨਾਲ ਜ਼ਿਆਦਾ, ਆਤਮਾ ਨਾਲ ਘੱਟ ਹੈ। ਲੋ ਜੀ, ਤਾਂ ਹੀ ਅਮਲ ਦੀ ਗੱਲ ਕੀਤੀ ਉੱਥੇ। ਠੀਕ ਹੈ, ਸਰੀਰ ਨਾਲ ਵੀ ਸੰਬੰਧ ਹੈ ਅਮਲ ਦਾ, ਪਰ ਬਹੁਤ ਘੱਟ, ਆਤਮਾ ਨਾਲ ਜ਼ਿਆਦਾ। ਰੋਟੀ ਦਾ ਸੰਬੰਧ ਸਰੀਰ ਨਾਲ ਜ਼ਿਆਦਾ ਹੈ, ਆਤਮਾ ਨਾਲ ਘੱਟ ਹੈ। ਹਾਂਜੀ।
ਜੈਸੀ ਅਗਨ ਉਦਰ ਮਹਿ ਤੈਸੀ ਬਾਹਰ ਮਾਇਆ।
ਜੈਸੀ ਅਗਨ ਉਦਰ ਮਹਿ ਤੈਸੀ ਬਾਹਰ ਮਾਇਆ। ਜਿਵੇਂ ਅਗਨ ਹੈ ਨਾ ਸਾਡੇ ਪੇਟ ਦੇ ਵਿੱਚ, ਜੋ ਖਾਣੇ ਹਜਮ ਹੋ ਜਾਂਦਾ, ਅਸਰ ਪਾਉਂਦੀ ਹੈ ਨਾ ਅੱਗ ਉਹਦੇ ਤੇ, ਐਵੇਂ ਬਾਹਰ ਮਾਇਆ। ਮਾਇਆ ਵੀ ਅੱਗ ਹੈ। ਪੇਟ ਜਿਹੜੇ ਖਾਣੇ ਉਹ ਵੀ ਮਾਇਆ ਹੀ ਹੈ, ਹਜਮ ਹੁੰਦਾ। ਜੈਸੀ ਅਗਨ ਸਾਡੇ ਅੰਦਰ ਭੁੱਖਾਂ ਨੇ ਨਾ, ਇਵੇਂ ਅੱਗ ਮਾਇਆ ਦੀ ਹੈ ਬਾਹਰ। ਜੈਸੀ ਅਗਨ ਉਦਰ ਮਹਿ ਤੈਸੀ
ਬਾਹਰ ਮਾਇਆ। ਮਾਇਆ ਅਗਨੀ ਸਭ ਇੱਕੋ ਜਿਹੀ, ਕਰਤੈ ਖੇਲ ਰਚਾਇਆ।
ਜਿਵੇਂ ਪੇਟ ਦੀ ਅੱਗ ਸਾਨੂੰ ਮਹਿਸੂਸ ਨਹੀਂ ਨਾ ਹੁੰਦੀ, ਪੇਟ ਦੀ ਅੱਗ ਤਾਂ ਪੇਟ 'ਚ ਹੈ, ਸਾਡੀ ਜਲਨ ਕਰਦੀ ਆ, ਉਹ ਦੁਖੀ ਕਰਦੀ ਹੈ ਸਾਨੂੰ, ਸੇਕ ਲੱਗਦਾ ਉਹਦਾ? ਸੇਕ ਨਹੀਂ ਨਾ ਆਉਂਦਾ। ਐਵੇਂ ਮਾਇਆ ਅੱਗ ਹੈ, ਸੇਕ ਨਹੀਂ ਆਉਂਦਾ ਇਹਦਾ। ਮਾਇਆ ਵੀ ਅੱਗ ਹੈ, ਪਰ ਸੇਕ ਨਹੀਂ ਆਉਂਦਾ ਉਹਦਾ। ਜਿਵੇਂ ਅੰਦਰਲੀ ਅੱਗ ਦਾ ਸੇਕ ਨਹੀਂ ਨਾ ਸਾਨੂੰ ਲੱਗਦਾ, ਐਵੇਂ ਮਾਇਆ ਦਾ ਸੇਕ ਨਹੀਂ ਆਉਂਦਾ, ਅੱਗ ਹੈ। ਉਹ ਜੋ ਕੁਝ ਕਰ ਰਹੀ ਹੈ ਅੰਦਰ ਖਤਮ, ਇਹ ਵੀ ਮਾਇਆ ਦੀ ਅੱਗ ਵੀ ਕੁਝ ਖਤਮ ਕਰ ਰਹੀ ਹੈ। ਮਾਇਆ ਦੀ ਅੱਗ ਸਾਨੂੰ ਬੁੱਧੀਹੀਨ ਕਰ ਰਹੀ ਹੈ। ਮਾਇਆ ਦੀ ਅੱਗ ਸਾਡੇ ਗੁਣ ਖਤਮ ਕਰ ਰਹੀ ਹੈ, ਗੁਣ ਖਾ ਰਹੀ ਹੈ। ਅੱਗ ਕੁਝ ਖਾਂਦੀ ਹੁੰਦੀ ਹੈ। ਅੱਗ ਲੱਕੜ ਖਾਂਦੀ ਹੈ ਤਾਂ ਮੱਚਦੀ ਹੈ, ਅੱਗ ਤੇਲ ਖਾਂਦੀ ਹੈ ਤਾਂ ਮੱਚਦੀ ਹੈ। ਅੱਗ ਦੇ ਬਲਣ ਵਾਸਤੇ ਕੋਈ ਖੁਰਾਕ ਚਾਹੀਦੀ ਹੈ ਉਹਨੂੰ। ਪੇਟ ਦੀ ਅੱਗ ਬੁਝਾਉਣ ਵਾਸਤੇ ਕੋਈ ਖੁਰਾਕ ਚਾਹੀਦੀ ਹੈ। ਇਹ ਜਿਹੜੀ ਮਾਇਆ ਦੇ ਨਾਲ ਸਾਡਾ ਸੰਪਰਕ ਹੈ, ਗੁਣ ਖਾਂਦੀ ਹੈ ਸਾਡੇ। ਗੁਣ ਖਾਂਦੀ ਹੈ, ਅਕਲ ਖਾਂਦੀ ਹੈ। ਗੁਣਾਂ ਦੇ ਉੱਤੇ ਆਧਾਰਿਤ ਅਕਲ ਹੈ। ਚਾਨਣ ਗੁਣਾਂ ਦੇ ਉੱਤੇ ਖੜ੍ਹਾ ਹੈ। ਜੇ ਗੁਣ ਕਮਜ਼ੋਰ ਹੁੰਦੇ ਨੇ, ਅਕਲ ਬੇਅਕਲੀ ਹੋ ਜਾਂਦੀ। ਗੁਣਾਂ ਦਾ ਨਾਸ ਹੋਣਾ, ਬੁੱਧੀ ਦਾ ਨਾਸ ਹੋਣਾ ਇੱਕੋ ਗੱਲ ਹੈ। ਗੁਣਾਂ ਦਾ ਨਾਸ ਹੋ ਜਾਣਾ, ਬੁੱਧੀ ਦਾ ਨਾਸ ਹੋਣਾ, ਗੁਣਾਂ ਦਾ ਬਲਵਾਨ ਹੋ ਜਾਣਾ, ਬੁੱਧੀ ਦਾ ਪ੍ਰਕਾਸ਼ ਹੋ ਜਾਣਾ। ਜਿੰਨੇ ਗੁਣ ਬਲਵਾਨ ਨੇ, ਓਨਾ ਬੁੱਧੀ ਦਾ ਪ੍ਰਕਾਸ਼ ਜ਼ਿਆਦਾ। ਹਾਂਜੀ।
ਮਾਇਆ ਅਗਨੀ ਸਭ ਇੱਕੋ ਜਿਹੀ, ਕਰਤੈ ਖੇਲ ਰਚਾਇਆ।
ਮਾਇਆ ਅਗਨ ਸਭ ਇੱਕੋ ਜਿਹੀ, ਮਾਇਆ ਅੱਗ ਇੱਕੋ ਜਿਹੀ ਗੱਲ ਹੈ। ਇਹ ਕਰਤੇ ਦਾ ਖੇਲ ਹੈ, ਖੇਲ ਹੈ ਕਰਤੇ ਦਾ। ਹਾਂਜੀ।
ਜਾ ਤਿਸ ਭਾਣਾ ਤਾ ਜੰਮਿਆ, ਪਰਵਾਰ ਭਲਾ ਭਾਇਆ।
ਜਦ ਤਿਸ ਭਾਣਾ ਤਾ ਜੰਮਿਆ, ਪਰਮੇਸ਼ਰ ਦੇ ਭਾਣੇ ਦੇ ਵਿੱਚ ਜਨਮ ਲੈਂਦਾ ਹੈ। ਜੰਮਣ ਮਰਨਾ ਹੁਕਮ ਹੈ। ਪਰਵਾਰ ਭਲਾ ਭਾਇਆ, ਪਰਿਵਾਰ ਦੇ ਵਿੱਚ ਖੁਸ਼ੀ ਹੁੰਦੀ ਹੈ। ਜਿਹੜੇ ਪਰਿਵਾਰ 'ਚ ਕੋਈ ਬੱਚਾ ਜਨਮ ਲੈਂਦਾ, ਖੁਸ਼ੀ ਹੁੰਦੀ ਹੈ ਉੱਥੇ, ਭਲਾ ਚੰਗਾ ਲੱਗਦਾ ਉਹਨਾਂ ਨੂੰ।
ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ।
ਉਧਰ ਕੀ ਹੋਇਆ? ਪਰਿਵਾਰ ਤਾਂ ਖੁਸ਼ੀ ਕਰਦਾ, ਇਹਦੇ ਕੁਝ ਹੋਰ ਹੋ ਗਿਆ। ਇਹ ਰੋਂਦਾ ਹੈ, ਉਹ ਹੱਸਦੇ ਨੇ। ਬੱਚਾ ਕੀ ਕਰਦਾ? ਬੱਚਾ ਰੋਂਦਾ, ਪਰਿਵਾਰ ਖੁਸ਼ ਹੁੰਦਾ। ਪਰਿਵਾਰ ਨੂੰ ਭਲਾ ਲੱਗਦਾ, ਇਹਨੂੰ ਬੁਰਾ ਲੱਗਦਾ। ਤਾਂ ਹੀ ਉਹ ਕੱਚੀ ਬਾਣੀ 'ਚ ਕਹਿੰਦਾ ਨਾ ਕਬੀਰ, ਜਬ ਹਮ ਪੈਦਾ ਹੁਏ, ਜਗ ਹੱਸੇ ਹਮ ਰੋਏ। ਲੋਕਾਂ ਨੇ ਖੁਸ਼ੀ ਕੀਤੀ, ਬੱਚਾ, ਮੁੰਡਾ ਪੈਦਾ ਹੋਇਆ। ਕਬੀਰ, ਜਬ ਹਮ ਪੈਦਾ ਹੁਏ, ਜਗ ਹੱਸੇ ਹਮ ਰੋਏ।
ਹਮ ਰੋਏ।
ਐਸੀ ਕਰਨੀ ਕਰ ਚਲੋ, ਹਮ ਹੱਸੇ ਜਗ ਰੋਏ। ਕਹਿੰਦਾ ਹੁਣ ਕਮਾਈ ਐਸੀ ਕਰਕੇ ਚੱਲੋ ਕੁਛ, ਜਾਂ ਅਸੀਂ ਜਾਈਏ, ਅਸੀਂ ਹੱਸਦੇ ਜਾਈਏ, ਜਗ ਰੋਂਦਾ ਰਹੇ।
ਇਹ ਹੱਸਿਆ ਸੀ, ਅਸੀਂ ਰੋਏ ਸੀ, ਇਹਨਾਂ ਨੂੰ ਰਵਾ ਕੇ ਜਾਓ ਹੁਣ। ਆਪ ਹੱਸੋ, ਇਹ ਰੋਵੇ। ਹੁਣ ਇਹੋ ਜਿਹਾ ਕੰਮ ਕਰੋ। ਇਹਨਾਂ ਨੇ ਸਾਡੇ ਨਾਲ ਉਲਟ ਕੀਤਾ ਸੀ, ਸਾਡੇ ਰੋਣ ਵੇਲੇ ਹੱਸੇ ਸੀ, ਹੁਣ ਇਹਨੂੰ ਰਵਾ ਕੇ ਜਾਓ ਤੇ ਆਪ ਹੱਸੋ, ਬਦਲਾ ਲੈ ਲਓ ਇਹਨਾਂ ਤੇ। ਐਂ ਕਹਿ ਰਿਹਾ, ਪੁੱਠੀ ਚਪੇੜ ਮਾਰ ਜਾਓ ਭਾਈ, ਜਦ ਅਸੀਂ ਰੋਏ ਤੇ ਤੁਸੀਂ ਹੱਸਦੇ ਤੇ ਹੁਣ ਤੁਸੀਂ ਰੋਵੋ, ਅਸੀਂ ਹੱਸਦੇ ਹਾਂ। ਨਿਉਂਦਾ ਮੋੜ ਦੋ ਇਹਨਾਂ ਦਾ। ਇਹ ਗੱਲ ਕਹਿ ਰਿਹਾ। ਚਾਹੇ ਬਾਣੀ ਕੱਚੀ ਹੈ, ਪਰ ਕੁਝ ਗੱਲ ਪਤੇ ਦੀ ਹੈ ਵਿੱਚ, ਕੁਝ ਸੰਕੇਤ ਹੈ। ਚੰਗੇ ਗੱਲ ਕਰਨ ਨੂੰ, ਚੰਗੇ ਗੱਲ ਨੂੰ ਇਸ਼ਾਰਾ ਕਰਦੀ ਹੈ, ਚੰਗੇ ਜੀਵਨ ਵੱਲ ਨੂੰ ਇਸ਼ਾਰਾ ਕਰਦੀ ਹੈ। ਤੇ ਹੱਸਦਾ ਕਿਉਂ ਹੈ? ਮਰਨ ਵੇਲੇ ਕੋਈ ਹੱਸਦਾ? ਕਮ ਸੇ ਕਮ ਇਹ ਤਾਂ ਗੱਲ ਹੈ ਨਾ, ਮਰਨ ਵੇਲੇ ਤੁਸੀਂ ਹੱਸਦੇ ਹੋ, ਹੱਸੂਗਾ ਕੌਣ ਮਰਨ ਵੇਲੇ? ਟਾਰਗੇਟ ਇਹ ਬਣਾਓ ਕਿ ਮਰਨ ਵੇਲੇ ਸਾਡਾ ਹਾਸਾ ਨਿਕਲੇ, ਉਹ ਆਹੀ ਹੋਊ ਟਾਰਗੇਟ, ਹੋਰ ਨਹੀਂ ਬਣਦਾ ਕੋਈ। ਤਾਂ ਹੀ ਕਿਹਾ ਨਾ, ਸੰਤ ਮਰੇ ਕਿਉ ਰੋਈਏ, ਜੋ ਗ੍ਰਹਿ ਆਪਣੇ ਜਾਏ। ਰੋਵੋ ਸਖਤ ਫੱਫੜੇ, ਜੋ ਹਾਟੇ ਹਾਟ ਵਿਕਾਏ। ਜਿੰਨੇ ਚਿਰ ਮਰਜ਼ੀ ਕੋਈ ਰਹੇ ਪਰਦੇਸ 'ਚ ਜਾ ਕੇ, ਪਰ ਜਦ ਪੰਜਾਬ ਨੂੰ ਆਉਂਦਾ ਖੁਸ਼ ਹੁੰਦਾ। ਚਾਹੇ ਇੱਥੇ ਆ ਕੇ ਉਹਦਾ ਕੁਝ ਵੀ ਹੋਵੇ, ਚਾਹੇ ਕੋਈ ਬਹੁਤਾ ਉਹੋ ਜਿਹੀ ਐਸ਼ ਨਾ ਹੋਵੇ ਇੱਥੇ, ਪਰ 7 ਸਾਲ ਬਾਅਦ ਆਉਂਦਾ, ਬੜਾ ਖੁਸ਼ ਹੁੰਦਾ, ਪੰਜਾਬ ਨੂੰ ਚੱਲਿਆ ਬਈ, ਪਿੰਡ ਨੂੰ, ਆਪਣੇ ਘਰ ਨੂੰ ਚੱਲਿਆ। ਤੇ ਆਪਣੇ ਘਰ ਨੂੰ ਜਾਣ ਲੱਗਿਆ ਵੀ ਕੋਈ ਰੋਵੇ, ਰੋਂਦਾ ਹੁੰਦਾ?
ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ।
ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਲਿਵ ਛੁੜਕ ਗਈ, ਤ੍ਰਿਸ਼ਨਾ ਲੱਗਿਆ ਹੀ। ਲਿਵ ਛੁੜਕੀ ਨਾ, ਲਿਵ ਆਨੰਦ ਦੀ ਸੀ ਨਾ, ਤ੍ਰਿਸ਼ਨਾ ਲੱਗ ਗਈ ਤਾਂ ਰੋਂਦਾ, ਉਹ ਆਨੰਦ ਟੁੱਟ ਗਿਆ ਉਹਦਾ। ਆਨੰਦ ਉਹਦਾ ਜਿਹੜਾ ਸੀਗਾ, ਲਿਵ ਛੁੜਕੀ ਤ੍ਰਿਸ਼ਨਾ ਲੱਗ ਗਈ, ਰੋਣਾ ਤਾਂ ਹੈ ਹੀ ਉਹਨੇ ਵਿਚਾਰੇ ਨੇ, ਹੋਰ ਕੀ ਕਰੇ।
ਮਾਇਆ ਅਮਰ ਵਰਤਾਇਆ।
ਮਾਇਆ ਦਾ ਖੇਡ ਹੈ, ਜਾਦੂ ਚੱਲ ਗਿਆ ਮਾਇਆ ਦਾ ਉੱਤੇ। ਮਾਇਆ ਦਾ ਮੰਤਰ ਚੱਲ ਗਿਆ ਤੇ ਰੋਊਗਾ ਹੀ ਉਹ ਹੁਣ। ਜਿੰਨਾ ਚਿਰ ਮਾਇਆ ਦੇ ਮੰਤਰ 'ਚ ਰੋਊਗਾ। ਆਹ ਜਿਹੜਾ ਮੰਤਰ ਹੈ ਮਾਇਆ ਤੋਂ ਉਲਟ, ਇਹ ਇਹਨੂੰ ਰੋਣ ਤੇ ਹਟਾ ਸਕਦਾ। ਨਹੀਂ, ਰੋਂਦਾ ਹੀ ਰਹੂਗਾ, ਸਾਰੀ ਜ਼ਿੰਦਗੀ ਰੋਊਗਾ, ਜਾਣ ਲੱਗਿਆ ਵੀ ਰੋਊਗਾ। ਇਹ ਸੂਰਤ ਰੋਣੀ ਬਣਾਤੀ ਇਹਨੇ ਮਾਇਆ ਨੇ। ਕਹਿੰਦੇ ਤਾਂ ਰੋਣੀ ਸੂਰਤ ਹੈ, ਇਹ ਹੁਣ ਇਹਦੀ ਸੂਰਤ ਹੈ ਰੋਣੀ।
ਇਹ ਮਾਇਆ ਜਿਤ ਹਰ ਵਿਸਰੈ, ਮੋਹ ਉਪਜੈ ਭਉ ਦੂਜਾ ਲਾਇਆ।
ਆਹ ਦੇਖੋ, ਇਹ ਜਿਹੜੀ ਮਾਇਆ ਕੀ ਕਰਦੀ ਹੈ? ਮਾਇਆ 'ਚ ਕੀ ਕਰਾਮਾਤ? ਇਹ ਮਾਇਆ ਜਿਤ ਹਰ ਵਿਸਰੈ, ਇਹ ਹਰ ਤੇ ਦੂਰ ਕਰ ਦਿੰਦੀ ਹੈ। ਮੋਹ ਉਪਜੈ, ਮੋਹ ਪੈਦਾ ਕਰ ਦਿੰਦੀ ਹੈ। ਆਹ ਇਹ 'ਚ ਕਰਾਮਾਤ ਹੈ। ਇਹ ਮਾਇਆ ਜਿਤ ਹਰ ਵਿਸਰੈ, ਮੋਹ ਉਪਜੈ, ਭਉ ਦੂਜਾ ਲਾਇਆ, ਦੂਜਾ ਭਉ ਲਾ, ਇਹ ਸਰੀਰ ਨਾਲ ਪ੍ਰੇਮ ਜੋੜ ਦਿੰਦੀ ਹੈ, ਇਹਦੀ ਭੁੱਖ ਪੈਦਾ ਕਰਦੀ। ਸਰੀਰ ਦੀਆਂ ਲੋੜਾਂ ਮਨ ਦੀ ਭੁੱਖ ਬਣਾ ਦਿੱਤੀ।
ਭਉ ਦੂਜੇ ਦਾ ਮਤਲਬ ਸਰੀਰ ਦੀਆਂ ਲੋੜਾਂ ਨੇ ਨੂੰ ਮਨ ਦੀ ਭੁੱਖ ਹੋ ਗਈ, ਜਿਹੜੀ ਮਨ ਭੁੱਖ ਲੈ ਕੇ ਆਇਆ ਸੀ ਸੰਸਾਰ ਚੋਂ ਭੁੱਖ ਪਤਾ ਹੀ ਨਹੀਂ।
ਹਰਿ ਵਿਸਰੈ ਮੋਹ ਉਪਜੈ ਭਉ ਦੂਜਾ ਲਾਇਆ।
ਜਿਹੜੀ ਭੁੱਖ ਲੈ ਕੇ ਜਨਮ ਲਿਆ ਸੀ ਉਹ ਭੁੱਖ ਭੁੱਲ ਗਿਆ, ਸਰੀਰ ਦੀਆਂ ਲੋੜਾਂ ਨੂੰ ਆਪਣੀ ਭੁੱਖ ਬਣਾ ਲਿਆ। ਸਾਚੇ ਨਾਮ ਕੀ ਭੁੱਖ ਹੈ ਜਿਹੜੀ ਸੀ ਉਹ ਵਿਸਰ ਗਈ, ਉਹ ਵਿਸਰ ਗਈ। ਭਉ ਦੂਜਾ ਲਾਇਆ, ਭੁੱਖੇ ਹੋਰ ਲੱਗ ਗਈ। ਹੁਣ ਕੀ ਹੈ? ਮਾਇਆ ਮਨੋ ਨਾ ਵਿਸਰੇ ਮੰਗੇ ਦਮੋ ਦਮ, ਆਹ ਭੁੱਖ ਲੱਗੀ। ਹਾਂਜੀ।
ਕਹੈ ਨਾਨਕ ਗੁਰ ਪ੍ਰਸਾਦੀ ਜਿਨ੍ਹਾਂ ਲਿਵ ਲਾਗੀ ਤਿਨੀ ਵਿਚੇ ਮਾਇਆ ਪਾਇਆ।
ਹੁਣ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਗੁਰੂ ਅਮਰਦਾਸ ਜੀ, ਕਿ ਜਿਨ੍ਹਾਂ ਦੀ ਹੁਣ ਲਿਵ ਲੱਗੀ ਨਾ ਇਹ ਜਨਮ ਦੇ ਵਿੱਚ, ਗੁਰ ਪ੍ਰਸਾਦੀ ਗਿਆਨ ਮਿਲ ਗਿਆ ਜਿਹਨਾਂ ਨੂੰ, ਗਿਆਨ ਦੇ ਨਾਲ ਜਿਨ੍ਹਾਂ ਦੀ ਲਿਵ ਲੱਗੀ, ਜਿਨ੍ਹਾਂ ਲਿਵ ਲੱਗੀ ਤੇਰੇ ਵਿੱਚੇ ਮਾਇਆ ਪਾਇਆ।
ਗੁਰ ਪ੍ਰਸਾਦੀ ਜਿਨ੍ਹਾਂ ਲਿਵ ਲਾਗੀ,
ਉਹ ਮਾਇਆ ਦੇ ਵਿੱਚੇ ਰਹਿੰਦੇ ਨੇ, ਜੁੜ ਜਾਣਾ ਫੇਰ ਮਾਇਆ ਦੇ ਵਿੱਚ ਹੀ ਉਹਨਾਂ ਨੇ ਫੇਰ ਆਪਣੇ ਜੁੜ ਜਾਣਾ ਸ਼ਬਦ ਨਾਲ, ਆਪਣੇ ਮੂਲ ਨਾਲ ਜੁੜ ਜਾਣਾ ਉਹਨਾਂ ਨੇ, ਵਿੱਚੇ ਹੀ ਮਾਇਆ ਦੇ ਪ੍ਰਾਪਤੀ ਹੋ ਜਾਣੀ ਉਹਨਾਂ ਨੂੰ।
ਹਰਿ ਆਪ ਅਮੁੱਲਕ ਹੈ ਮੁੱਲ ਨਾ ਪਾਇਆ ਜਾਏ।
ਹਰ ਆਪ ਅਮੁੱਲਕ ਹੈ, ਹਰ ਜਿਹੜਾ ਹੈਗਾ ਕੀ ਹੈ, ਉਹਦਾ ਕੋਈ ਵੀ ਮੁੱਲ ਨਹੀਂ। ਜਿਹੜਾ ਸਾਡਾ ਮੂਲ ਹੈ ਉਹਦਾ ਕੋਈ ਸੰਸਾਰ ਦਾ ਕੀ ਮੁੱਲ ਹੋਣਾ, ਸੰਸਾਰ ਦਾ ਉਹਨੇ ਪੈਦਾ ਕੀਤਾ,
ਹਰਨੇ ਪੈ
ਅਮੁੱਲਕ ਹੈ। ਹਾਂ, ਉਹਦਾ ਮੁੱਲ ਨਹੀਂ ਪਾਇਆ ਜਾ ਸਕਦਾ, ਅਮੁੱਲਕ ਹੈ।
ਮੁੱਲ ਨਾ ਪਾਇਆ ਜਾਏ, ਮੁੱਲ ਨਾ ਪਾਇਆ ਜਾਏ ਕਿਸੇ ਵਿਟੋਂ ਰਹੇ ਲੋਕ ਵਿਲਲਾਏ।
ਮੁੱਲ ਨਾ ਪਾਇਆ ਜਾਏ ਕਿਸੇ ਵਿੱਟੋਂ, ਰਹੇ ਲੋਕ ਬਿੱਲਾ ਬਥੇਰੇ ਮੁੱਲ ਪਾਉਂਦੇ, ਬਥੇਰੀਆਂ ਧਰਮ ਮੱਤਾਂ ਬਣਾ ਲਈਆਂ, ਮੁੱਲ ਨਹੀਂ ਪਾਇਆ ਗਿਆ ਕਿਸੇ ਤੇ। ਮੁੱਲ ਪਾ ਰਹੇ ਨੇ, ਸਭ ਕੀ ਮਤ ਮਿਲ ਕੀਮਤ ਪਾਈ, ਕੀਮਤ ਉਹ ਤੇ ਕੀ ਮਤ ਕੀਮਤ ਪਾਈ ਉਹ ਹੋਊਗਾ। ਤਾਂ ਹੀ ਕਿਹਾ ਸੀ ਨਾ, ਸਭ ਕੀ ਮਤ ਮਿਲ ਕੀਮਤ ਪਾਈ, ਕਹਿੰਦੇ ਸਭ ਕੀਮਤ ਮਿਲ ਕੀਮਤ ਪਾਈ ਹੋਊਗੀ। ਇਹਨਾਂ ਨਹੀਂ ਜਿਹਨਾਂ ਨੂੰ ਪਤਾ ਹੈ ਵੀ ਇਹ ਪਾਠ ਕੀ ਹੈ, ਗੁਰਬਾਣੀ ਦੇ ਇਹਨਾਂ ਨੇ ਅਰਥ ਕੀ ਕਰਨੇ ਨੇ। ਮਾਮੂਲੀ ਮਾਮੂਲੀ ਗੱਲਾਂ ਦਾ ਤਾਂ ਗਿਆਨ ਨਹੀਂ ਵਿਦਵਾਨਾਂ ਨੂੰ, ਗਹਿਰਾਈ ਦਾ ਅਰਥ ਕਿੱਥੋਂ ਜਾਣ ਲੈਣਗੇ ਵਿਚਾਰੇ।
ਐਸਾ ਸਤਿਗੁਰ ਜੇ ਮਿਲੇ ਤਿਸ ਨੂੰ ਸਿਰ ਸੌਂਪੀਐ ਵਿੱਚੋਂ ਆਪ ਜਾਏ।
ਐਸਾ ਸਤਿਗੁਰ ਜੇ ਮਿਲੇ, ਕਿ ਕੋਈ ਐਸਾ ਸਤਿਗੁਰ ਮਿਲ ਜਾਵੇ ਤਿਸ ਨੂੰ ਸਿਰ ਸੌਂਪੀਏ, ਉਹਨੂੰ ਕਹਿੰਦੇ ਮਨ ਸੌਂਪਦੀ ਹੈ।
ਮਨ
ਸਿਰ ਮਨ ਜਿਹੜਾ ਸਿਰੇ ਹੈ ਬੁੱਧੀ ਦਾ, ਅਕਲ ਦੀ ਗੱਲ ਹੈ, ਅਕਲ ਦਾ ਸਿਰ ਕੀ ਹੈ? ਮਨ
ਵਿੱਚੋਂ ਆਪ ਜਾਏ।
ਵਿੱਚੋਂ ਆਪ ਜਾਏ। ਬਸ ਜਿਹੜਾ ਆਪਣੀ ਮਰਜ਼ੀ ਹੈ ਤਾਂ ਛੁੱਟਦੀ ਹੈ। ਮਨ ਵੇਚੇ ਸਤਿਗੁਰ ਕੇ ਪਾਸ, ਤਿਸ ਨੂੰ ਸਿਰ ਸੌਂਪੀਏ ਵਿੱਚੋਂ ਆਪ ਜਾਏ।
ਜਿਸ ਦਾ ਜੀਉ ਤਿਸ ਮਿਲ ਰਹੈ ਹਰ ਵਸੈ ਮਨ ਆਏ।
ਜਿਹਦਾ ਜੀਉ ਤਿਸ ਮਿਲਣਾ, ਮਨ ਜਿਹਦਾ ਹੈਗਾ ਉਹਨੂੰ ਦੇ ਦਿੱਤਾ,
ਜਿਸ ਦਾ ਜੀਉ ਤਿਸ ਮਿਲ ਰਹੈ
ਉਹਦੇ ਨਾਲ ਮਿਲ ਗਿਆ ਉਹ। ਜਿਹਦਾ ਜੀਉ ਤਿਸ ਮਿਲਣਾ
ਮਨ ਹੋਏ
ਹਰ ਵਸੈ ਮਨ ਆਏ।
ਤਾਂ ਹਰ ਮਨ ਦੇ ਵਿੱਚ ਵਸਦਾ। ਇੱਕ ਮਨ ਇੱਕ ਚਿੱਤ ਹੋ ਗਏ, ਉਹ ਹੋ ਗਏ, ਉਹ ਦੋ ਇੱਕ ਹੋ ਗਏ।
ਹਰਿ ਆਪ
ਬੁੱਧੀ ਕਹਿੰਦੀ ਹੁਣ ਮੇਰੇ ਹਰ ਮਨ ਚ ਵਸ ਗਿਆ। ਮਨ ਨਹੀਂ ਸੀ ਵਸਣ ਦਿੰਦਾ ਹਰ ਨੂੰ, ਮਨ ਹਰ ਨੂੰ ਹੀ ਵੇਚਦਾ।
ਮਨ ਹਰ ਨੂੰ ਵੇਚਤਾ ਬਸ। ਜਿੰਨਾ ਚਿਰ ਮਨ ਆਪਣੇ ਕੋਲ ਰੱਖਿਆ, ਉਹਨੇ ਵਸਣ ਨਹੀਂ ਦਿੱਤਾ ਹਰ ਨੂੰ। ਮਨ ਉਹਨੂੰ ਦੇ ਦਿੱਤਾ, ਫਿਰ ਹਰ ਨੂੰ ਵਸਾਇਆ। ਹੁਣ ਦਖਲ ਨਹੀਂ ਦੇ ਸਕਦਾ ਮਨ। ਹੁਣ ਮਨ ਜਦ ਬੱਚਾ ਹੀ ਚੜ੍ਹਾਤਾ, ਬੱਚਾ ਹੀ ਚੜ੍ਹਾਤਾ ਕਿਸੇ ਡੇਰੇ ਤੇ। ਜੇ ਆਪਣੀ ਸਭ ਕੁਝ ਤਨ ਮਨ ਧਨ ਡੇਰੇ ਨੂੰ ਦੇਣਾ, ਬੱਚੇ ਨੂੰ ਮਿਲ ਜਾਣਾ। ਬੱਚਾ ਕਹਿੰਦਾ ਠੀਕ ਹੈ, ਮੈਨੂੰ ਵੀ ਮਿਲਣਾ ਗਾਹਾਂ ਨੂੰ, ਮੈਂ ਵਾਰਸ ਬਣਨਾ। ਮਾਲਕ ਜੋ ਉੱਥੇ ਦਾ ਬਣ ਗਿਆ ਨਾ ਉਹ ਵੀ, ਫੇਰ ਨਹੀਂ ਇਤਰਾਜ਼ ਕਰਦਾ ਉਹ। ਪਹਿਲਾਂ ਉਹਨੂੰ ਕਹਿੰਦਾ ਵੀ ਹਰ ਨੂੰ ਦੇ ਤਾ, ਮੈਂ ਕੀ ਕਰੂੰਗਾ? ਆਹ ਫਰਕ ਹੈ। ਫੇਰ ਤਾਂ ਉਹ ਕਹਿੰਦਾ ਜਿਹੜਾ ਕੋਈ ਰਹਿੰਦਾ ਡੇਰੇ ਨੂੰ ਦੇ ਦਿਓ, ਇਹ ਵੀ ਰੋਜ਼ ਦਾ ਰੋਜ਼ ਵੀ ਦੇ ਦਿਆ ਕਰੋ ਇੱਥੇ ਹੀ, ਤੁਸੀਂ ਖਰਚ ਘੱਟ ਕਰਿਆ ਕਰੋ।
ਹਰਿ ਆਪ ਅਮੁੱਲਕ ਹੈ, ਭਾਗ ਤਿਨਾ ਕੇ ਨਾਨਕਾ, ਜਿਨ ਹਰਿ ਪੱਲੇ ਪਾਏ।
ਹਰ ਆਪ ਅਮੁੱਲਕ ਹੈ, ਹਰ ਅਮੁੱਲਕ ਹੈ, ਮੁੱਲ ਤੋਂ ਰਹਿਤ ਹੈ। ਸੰਸਾਰ ਦੀ ਸਾਰੀ ਪ੍ਰਾਪਰਟੀ ਨਾਲ ਵੀ ਇਹਦੀ ਕੀਮਤ ਨਹੀਂ ਪੈਂਦੀ। ਭਾਗ ਤਿਨਾ ਕੇ ਨਾਨਕਾ,
ਜਿਨ ਹਰਿ ਪੱਲੇ ਪਾਏ।
ਜਿਨ ਹਰ ਪੱਲੇ ਪਾਏ। ਹੁਣ ਤੁਸੀਂ ਦੇਖੋ, ਉਹਨਾਂ ਦੇ ਭਾਗ ਕਿੱਡੇ ਹੋ ਸਕਦੇ ਨੇ ਜਿਨ੍ਹਾਂ ਦੇ ਹਰ ਪੱਲੇ, ਅਮੁੱਲਕ ਵਸਤੂ ਪੱਲੇ ਪੈ ਜਵੇ। ਸੰਸਾਰ ਦੀ ਸਾਰੀ ਦੌਲਤ ਉਹਦਾ ਮੁੱਲ ਨਹੀਂ ਪਾ ਸਕਦੀ। ਬਾਕੀ ਲੋਕ ਸੰਸਾਰੀ ਦੌਲਤ ਨਾਲ ਭਾਗਾਂ ਵਾਲੇ ਬਣੇ ਫਿਰਦੇ ਨੇ। ਦਰਗਾਹ ਦੇ ਵਿੱਚ ਉਹਨੂੰ ਭਾਗਾਂ ਵਾਲਾ ਵਡਭਾਗੀ ਮੰਨਿਆ ਜਿਹਦੇ ਹਰ ਪੱਲੇ ਪਿਆ। ਸੰਸਾਰੀ ਦੌਲਤ ਨਾਲ ਕੋਈ ਵਡਭਾਗੀ ਨਹੀਂ ਬਣਿਆ।
ਭਾਗ ਤਿਨਾ ਕੇ ਨਾਨਕਾ।
ਉਹਨਾਂ ਦੇ ਭਾਗ ਨੇ, ਉਹੀ ਭਾਗਾਂ ਵਾਲੇ ਨੇ, ਬਾਕੀ ਸਭ ਅਭਾਗੇ ਨੇ। ਜਿਹਦੇ ਹਰ ਪੱਲੇ ਨਹੀਂ ਪਿਆ, ਸਭ ਅਭਾਗੇ ਨੇ, ਦੌਲਤ ਜਿੰਨੀ ਮਰਜ਼ੀ ਹੋਵੇ, ਸੰਸਾਰ ਸਾਰੇ ਦਾ ਰਾਜ ਹੋਵੇ ਤਾਂ ਵੀ ਅਭਾਗਾ। ਗੁਰਬਾਣੀ ਨਹੀਂ ਮੰਨਦੀ। ਹਰ ਪੱਲੇ ਪਏ ਤੇ ਬਿਨਾਂ, ਤਤ ਗਿਆਨ ਪੱਲੇ ਪਏ ਤੇ ਬਿਨਾਂ, ਕਿੱਡਾ ਹੀ ਬੜਾ ਹੋ ਜਾਵੇ, ਰਾਸ਼ਟਰਪਤੀ ਬਣ ਜਾਵੇ, ਜੋ ਮਰਜ਼ੀ ਬਣ ਜਾਵੇ, ਅਭਾਗਾ ਮੰਨਿਆ ਗਿਆ ਗੁਰਬਾਣੀ ਨੇ। ਜਿੰਨੀ ਮਰਜ਼ੀ ਦੌਲਤ ਇਕੱਠੀ ਕਰ ਲਵੇ, ਜਿੱਡਾ ਮਰਜ਼ੀ ਨਾਂ ਖੱਟ ਲਵੇ, ਅਭਾਗਾ ਹੈ। ਗੁਰਬਾਣੀ ਨਹੀਂ ਭਾਗ, ਭਾਗਹੀਨ ਜਮ ਚੋਟਾ ਜਿਹਨੂੰ ਜਮ ਦੀ ਚੋਟ ਲੱਗਦੀ ਹੈ, ਭਾਗਹੀਣ।
ਖਾਏ।
ਭਾਗਾਂ ਵਾਲਾ ਹੋਇਆ ਜਿਹੜਾ ਜਮ ਦੀ ਚੋਟ ਨਹੀਂ ਲੱਗਦੀ। ਜਿਹੜਾ ਜਮ ਦੀ ਚੋਟ ਤੋਂ ਬਚ ਗਿਆ, ਉਹ ਭਾਗਾਂ ਵਾਲਾ। ਜਿਹਦੀ ਜਮ ਨੇ ਬੇਇੱਜ਼ਤੀ ਕਰਤੀ, ਭਾਗਾਂ ਵਾਲਾ ਕਾਹਦਾ? ਜਿਹਦੇ ਹੱਥਕੜੀ ਲਾ ਕੇ ਜਮ ਲੈ ਕੇ ਜਾਂਦਾ, ਭਾਗਾਂ ਵਾਲਾ ਕਾਹਦਾ? ਰਾਸ਼ਟਰਪਤੀ ਕਾਹਦਾ ਹੋਏ? ਹੱਥਕੜੀ ਤਾਂ ਭੱਜ ਕੇ ਲੈ ਗਿਆ, ਜਮ ਤਾਂ ਉਹਨੂੰ ਫੜ ਕੇ ਗ੍ਰਿਫਤਾਰ ਕਰਕੇ ਲੈ ਗਿਆ। ਰਾਸ਼ਟਰਪਤੀ ਕਾਹਦਾ? ਉਹ ਪ੍ਰਾਈਮ ਮਿਨਿਸਟਰ ਕਾਹਦਾ? ਉਹ ਸੀਐਮਸੀ ਕਾਹਦਾ? ਜਮ ਤੋਂ ਛੁੱਟ ਗਿਆ ਜਾਂ ਨਹੀਂ ਛੁੱਟ ਗਿਆ, ਸਵਾਲ ਇਹ ਹੈ। ਉਹਨੇ ਤਾਂ ਗ੍ਰਿਫਤਾਰ ਕਰ ਲਿਆ। ਉੱਥੇ ਤੇਰੀ ਕੀ ਕਰਨਗੇ ਤੇਰੀਆਂ ਫੌਜਾਂ? ਕੀ ਕਰੇਗਾ ਦੱਸ? ਰਾਜਾ ਤੂੰ ਹੋਏਗਾ, ਉੱਥੇ ਕੀ ਹੈ ਤੂੰ? ਉੱਥੇ ਰਵਿਦਾਸ ਦੀ ਕੀਮਤ ਹੈ, ਰਾਜੇ ਦੀ ਕੀਮਤ ਨਹੀਂ ਹੈ, ਭਗਤ ਦੀ ਕੀਮਤ ਹੈ ਉੱਥੇ। ਉਹ ਗਾਹਾਂ ਉਹਦੀ ਕੀਮਤ ਹੈ, ਇੱਥੇ ਤੇਰੀ ਕੀਮਤ ਹੈ। ਝੂਠੇ ਸੰਸਾਰ 'ਚ ਝੂਠੀ ਦੌਲਤ ਦੀ ਕੀਮਤ ਹੈ, ਝੂਠੇ ਸੰਸਾਰ ਝੂਠੀ ਸ਼ਕਤੀ ਦੀ ਕੀਮਤ ਹੈ।
ਦਰਗਾਹ ਵਿੱਚ ਜਾ ਕੇ ਸੱਚ ਦੀ ਕੀਮਤ, ਸੱਚੀ ਦਰਗਾਹ 'ਚ ਸੱਚੇ ਧਨ ਦੀ ਕੀਮਤ ਹੈ, ਨਾਮ ਧਨ ਦੀ ਕੀਮਤ ਹੈ, ਸਚਿਆਰੇ ਦੀ ਕੀਮਤ ਹੈ, ਇੱਥੇ ਕੂੜਿਆਰੇ ਦੀ ਕੀਮਤ ਹੈ। ਇਹ ਅਲੱਗ-ਅਲੱਗ ਗੱਲਾਂ ਨੇ ਦੋਏ ਗੁਰਬਾਣੀ ਦੀਆਂ। ਗੁਰਬਾਣੀ ਦਾ ਬੜਾ ਕੌੜਾ ਸੱਚ ਹੈ। ਇਹ ਕੌੜਾ ਸੱਚ ਫਿਰ ਇਹਨਾਂ ਨੂੰ ਬੁਰਾ ਵੀ ਲੱਗਦਾ, ਹੰਕਾਰੀਆਂ ਨੂੰ ਬੁਰਾ ਲੱਗਦਾ, ਲੱਗੇ ਕੀ ਕਰੀਏ, ਲੱਗਦਾ ਰਹੇ। ਸੱਚ ਸੱਚ ਹੈ, ਸੱਚ ਕਿਹਾ ਨਿਰਭੈ ਹੋ ਕੇ ਭਗਤਾਂ ਨੇ। ਸਿੱਖਿਆ ਸਭ ਨੂੰ ਦੇਣੀ ਹੈ, ਮੰਨੇ ਕੋਈ ਨਾ ਮੰਨੇ। ਸਿੱਖਿਆ ਵਾਸਤੇ ਕਿਹਾ, ਕਿਸੇ ਦੀ ਬੇਇੱਜ਼ਤੀ ਕਰਨ ਵਾਸਤੇ ਨਹੀਂ ਕਿਹਾ ਹੋਇਆ ਹੈ। ਗੁਰਬਾਣੀ ਕਿਸੇ ਦੀ ਬੇਇੱਜ਼ਤੀ ਨਹੀਂ ਕਰਦੀ, ਉਹਦਾ ਨਸ਼ਾ।